ਆਪਣੇ ਪਰਾਏ ਤੇ ਪਰਾਏ ਆਪਣੇ। ਫੇਰ ਪਿੰਡ ਪੁੱਜ ਕੇ ਸਤਿਗੁਰੂ ਜੀ ਬਹੁਤ ਸਾਰੇ ਸ਼ਾਹੀ ਫੌਜ ਖ਼ਤਰੇ ਤੋਂ ਦੂਰ ਹੋ ਗਏ, ਪਰ ਬਿਲਕੁਲ ਖ਼ਤਰਾ ਦੂਰ ਨਹੀਂ ਸੀ ਹੋਇਆ। ਉਸੇ ਪਿੰਡ ਵਿੱਚ ਮਹੰਤ ਕਿਰਪਾਲ ਦਾਸ ਰਹਿੰਦਾ ਸੀ। ਇਹ ਕਦੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਰਹਿ ਆਇਆ ਸੀ ਤੇ ਭੰਗਾਣੀ ਦੇ ਯੁੱਧ ਵਿੱਚ ਇਸ ਨੇ ਬਹੁਤ ਬਹਾਦਰੀ ਦਿਖਾਈ ਸੀ। ਪੰਜ ਕੁ ਸਾਲ ਅਨੰਦਪੁਰ ਰਹਿ ਕੇ ਆਪਣੇ ਪਿੰਡ ਆ ਗਿਆ ਸੀ। ਫਿਰ ਕਦੀ ਕਦਾਈਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਜਾਇਆ ਕਰਦਾ ਸੀ। ਦੇਵ ਨੇਤ ਨਾਲ ਜਦ ਗੁਰੂ ਜੀ ਪਿੰਡ ਦੇ ਲਾਗੇ ਪੁੱਜੇ ਤਾਂ ਬਾਲ ਤੇ ਇਸਤਰੀਆਂ ਦਰਸ਼ਨ ਕਰਨ ਵਾਸਤੇ ਇਕੱਠੇ ਹੋਏ। ਉਸ ਇਕੱਠ ਨੂੰ ਵੇਖ ਕੇ ਮਹੰਤ ਕਿਰਪਾਲ ਦਾਸ ਵੀ ਨੇੜੇ ਆ ਪੁੱਜੇ। ਉਸ ਨੇ ਭਾਈ ਦਇਆ ਸਿੰਘ ਤੇ ਗੁਰੂ ਜੀ ਨੂੰ ਪਛਾਣ ਲਿਆ। ਅੱਗੋਂ ਹੋ ਕੇ ਨਮਸਕਾਰ ਕੀਤੀ। ਸੁੱਖ ਸਾਂਦ ਪੁੱਛਣ ਪਿੱਛੋਂ ਉਸ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, "ਪ੍ਰਭੂ, ਇੱਥੇ ਆਰਾਮ ਕਰੋ, ਕੁਝ ਸੇਵਾ ਕਰ ਲਵਾਂ।" ਸਾਹਿਬਾਂ ਨੇ ਬੇਨਤੀ ਨੂੰ ਪ੍ਰਵਾਨ ਕਰ ਲਿਆ। ਮਹੰਤ ਕਿਰਪਾਲ ਦਾਸ ਦੇ ਡੇਰੇ ਸਾਹਿਬ ਜਾ ਉਤਰੇ। ਉੱਥੇ ਪੁੱਜ ਕੇ ਸਾਹਿਬਾਂ ਨੇ ਇੱਕ ਹੁਕਮਨਾਮਾ ਦੇ ਕੇ ਗਨੀ ਖਾਂ ਤੇ ਨਬੀ ਖਾਂ ਨੂੰ ਵਿਦਾ ਕੀਤਾ। ਭਾਵੇਂ ਉਹ ਅਜੇ ਜਾਣ ਜਾਣਾ ਨਹੀਂ ਸਨ ਚਾਹੁੰਦੇ, ਫਿਰ ਵੀ ਉਹਨਾਂ ਨੂੰ ਭੇਜ ਦਿੱਤਾ ਕਿ ਉਹ ਹੁਣ ਜਾ ਕੇ ਆਪਣਾ ਕੰਮ ਧੰਦਾ ਕਰਨ। ਉਹਨਾਂ ਨੂੰ ਵਿਦਾ ਕਰ ਦਿੱਤਾ। ਮਹੰਤ ਕਿਰਪਾਲ ਦਾਸ ਕੋਲ ਰਹਿਣ ਲੱਗੇ। ਦੋ ਦਿਨ ਬੀਤੇ ਤਾਂ ਮਹੰਤ ਕਿਰਪਾਲ ਦਾਸ ਬਾਦਸ਼ਾਹੀ ਹੁਕਮ ਕੋਲੋਂ ਡਰ ਗਿਆ। ਉਹ ਸੋਚਣ ਲੱਗਾ, ਮੈਂ ਬਹੁਤ ਭੁੱਲ ਕੀਤੀ। ਪਿੰਡ ਦੇ ਚੌਧਰੀ ਨੂੰ ਜਦੋਂ ਪਤਾ ਲੱਗ ਗਿਆ, ਤਦੋਂ ਉਹਨਾਂ ਨੇ ਸਰਕਾਰ ਦੇ ਆਦਮੀਆਂ ਨੂੰ ਪਤਾ ਦੇਣਾ ਹੈ। ਸਰਕਾਰੀ ਗਿਆ ਸਰਕਾਰੀ ਆਦਮੀ ਆਉਣਗੇ ਤੇ ਮੈਨੂੰ ਵੀ ਫੜ ਲੈਣਗੇ। ਬਾਲ ਬੱਚੇ ਸਮੇਤ ਕਤਲ ਕੀਤਾ ਜਾਵੇਗਾ। ਘਰ ਘਾਟ ਸਾੜ ਦੇਣਗੇ। ਮੈਂ ਕੀ ਖੱਟਣਾ ਹੈ? ਕਿਉਂ ਨਾ ਸਤਿਗੁਰਾਂ ਨੂੰ ਜਵਾਬ ਦੇ ਦੇਵਾਂ ਤੇ ਅੱਗੇ ਤੋਰ ਦੇਵਾਂ। ਉਹ ਮਨ ਹੀ ਮਨ ਵਿੱਚ ਵਿਚਾਰਾਂ ਕਰਕੇ ਉਹ ਸਤਿਗੁਰੂ ਜੀ ਪਾਸ ਜਾ ਬੈਠਾ। ਦੁਸ਼ਮਣਾਂ ਦੀ ਸ਼ਕਤੀ ਦੀ ਉਸਤਤੀ ਕਰਨ ਲੱਗਾ ਤੇ ਗੱਲੀਂ ਗੱਲੀਂ ਕਹਿਣ ਲੱਗਾ ਕਿ ਹੋ ਸਕਦਾ ਹੈ ਕਿ ਤੁਰਕ ਆ ਕੇ ਸਤਿਗੁਰੂ ਜੀ ਨੂੰ ਗ੍ਰਿਫਤਾਰ ਕਰ ਲੈਣ। ਖ਼ਤਰਾ ਹੀ ਖ਼ਤਰਾ ਹੈ। ਸਤਿਗੁਰੂ ਜੀ ਉਸ ਦੀ ਕਮਜ਼ੋਰੀ, ਮਨ ਦੀ ਨਿਰਬਲ ਅਵਸਥਾ ਨੂੰ ਜਾਣ ਗਏ। ਉਹਨਾਂ ਨੇ ਬਚਨ ਕੀਤਾ, "ਕਿਰਪਾਲ ਦਾਸ, ਅਸੀਂ ਆਪ ਹੀ ਅੱਗੇ ਚਲੇ ਚੱਲਦੇ ਹਾਂ, ਚਿੰਤਾ ਨਾ ਕਰ, ਖੁਸ਼ੀ ਰਹੋ। ਤੇਰੀ ਜਾਨ, ਤੇਰੇ ਪਰਿਵਾਰ ਦੀ ਜਾਨ ਤੇ ਤੇਰਾ ਘਰ ਘਾਟ ਸਭ ਬਚਿਆ ਰਹੇ। ਅਸੀਂ ਤੇਰੇ ਦੁਸ਼ਮਣ ਨਹੀਂ, ਅਕਾਲ ਪੁਰਖ ਅਸਾਂ ਦਾ ਰਾਖਾ ਹੈ। ਜੋ ਉਸ ਦੀ ਇੱਛਾ ਹੈ, ਸੋਈ ਹੋਵੇਗਾ।
ਅਸੀਂ ਕਿਸੇ ਹੋਰ ਥਾਂ ਜਾ ਸਿਰ ਲੁਕਾਉਂਦੇ ਹਾਂ, ਤੁਸੀਂ ਤੁਰਕਾਂ ਦੇ ਯਾਰ ਹੋ। ਐਸਾ ਬਚਨਾਂ ਨੂੰ ਸੁਣ ਕੇ ਮਹੰਤ ਕਿਰਪਾਲ ਦਾਸ ਸ਼ਰਮਿੰਦਾ ਨਹੀਂ ਹੋਇਆ। ਉਹ ਰਤਾ ਚੁੱਪ ਹੀ ਕੀਤਾ ਰਿਹਾ। ਉਸ ਦੀ ਮੱਤ ਮਾਰੀ ਜਾ ਚੁੱਕੀ ਸੀ। ਉਹ ਸਵਾਰਥ ਬਦਲੇ ਆਪਣੇ ਆਪ ਨੂੰ ਨਰਕਾਂ ਦਾ ਭਾਗੀ ਬਣਾ ਰਿਹਾ ਸੀ। ਉਹ ਅਭਾਗੇ ਹਨ ਤੇ ਰਿਹਾ। ਉਸ ਨੇ ਸਤਿਗੁਰੂ ਜੀ ਪਾਸੋਂ ਖਿਮਾ ਨਹੀਂ ਮੰਗੀ। ਉਹ ਸਤਿਗੁਰੂ ਜੀ ਦੇ ਕੋਲੋਂ ਉੱਠ ਕੇ ਤੁਰ ਗਿਆ। ਮਹੰਤ ਕਿਰਪਾਲ ਦਾਸ ਦੀ ਅਗਿਆਨਤਾ ਤੇ ਖ਼ੁਦਗਰਜ਼ੀ ਨੂੰ ਦੇਖ ਕੇ ਭਾਈ ਦਇਆ ਸਿੰਘ ਦੀ ਤਾਂ ਇੱਛਾ ਹੋਈ ਕਿ ਉਸ ਨੂੰ ਝਟਕਾ ਦਿੱਤਾ ਜਾਵੇ। ਇੱਕ ਸਿੱਖ ਹੋ ਕੇ ਐਸਾ ਅਕਿਰਤਘਾਣ ਹੋਵੇ ਕਿ ਆਪਣੇ ਸਤਿਗੁਰੂ ਜੀ ਨੂੰ ਘਰ ਵਿੱਚੋਂ ਨਿਵਾਸ ਨਾ ਕਰਨ ਦੇਵੇ। ਐਸੇ ਪੁਰਸ਼ ਨੂੰ ਦੁਨੀਆਂ ਵਿੱਚ ਜਿਊਣ ਦਾ ਕੋਈ ਹੱਕ ਨਹੀਂ। ਪਰ ਸਮਾਂ ਆਗਿਆ ਨਹੀਂ ਸੀ ਆਗਿਆ ਨਹੀਂ ਸੀ ਦਿੰਦਾ ਕਿਸੇ ਤਰ੍ਹਾਂ ਦੇ ਝਗੜੇ ਨੂੰ ਛੇੜਿਆ ਜਾਵੇ। ਹਿਰੜੋਂ ਤੁਰ ਕੇ ਸਤਿਗੁਰੂ ਜੀ ਜੱਟਪੁਰੇ ਪੁੱਜੇ। ਜੱਟਪੁਰੇ ਵਿੱਚ ਇੱਕ ਰੱਜਿਆ-ਪੁੱਜਿਆ ਜੱਟ ਮੁਸਲਮਾਨ ਰਾਏ ਕੱਲਾ ਸੀ। ਉਹ ਗੁਰੂ ਘਰ ਦਾ ਸ਼ਰਧਾਲੂ ਸੀ। ਸਤਿਗੁਰੂ ਜੀ ਉਸ ਦੇ ਖੂਹ ਉੱਤੇ ਜਾ ਬਿਰਾਜੇ। ਸਬੱਬ ਨਾਲ ਉਹ ਖੂਹ ਉੱਤੇ ਸੀ। ਜਿਸ ਸਮੇਂ ਉਸ ਨੂੰ ਪਤਾ ਲੱਗਾ ਕਿ ਅਨੰਦਪੁਰ ਦਾ ਮਾਲਕ ਉਸ ਦੇ ਘਰ ਆਇਆ ਹੈ, ਤਾਂ ਉਸ ਨੇ ਬਹੁਤ ਖੁਸ਼ੀ ਮਨਾਈ। ਉਹ ਨੱਠ ਨੱਠਾ ਨੱਠਾ ਪਿੰਡ ਗਿਆ। ਪਿੰਡੋਂ ਬਰਤਨ ਲਿਆਇਆ ਤੇ ਮੱਝਾਂ ਚੋ ਕੇ ਉਸ ਨੇ ਸਤਿਗੁਰੂ ਜੀ ਨੂੰ ਦੁੱਧ ਪਿਲਾਉਣ ਦੇ ਪਿੱਛੋਂ ਸਾਰੀ ਵਾਰਤਾ ਸੁਣੀ। ਭਾਈ ਦਇਆ ਸਿੰਘ ਜੀ ਨੇ ਅਨੰਦਪੁਰ ਦੇ ਛੱਡਣ ਦਾ ਸਾਰਾ ਹਾਲ ਸੁਣਾ ਦਿੱਤਾ। ਦੁੱਖ ਭਰੀ ਕਥਾ ਨੂੰ ਸੁਣ ਕੇ ਰਾਏ ਕੱਲੇ ਦੀਆਂ ਅੱਖਾਂ ਵਿੱਚ ਜਲ ਆ ਗਿਆ। ਉਸ ਨੇ ਤੁਰਕਾਂ ਨੂੰ ਬਹੁਤ ਬੁਰਾ ਭਲਾ ਕਿਹਾ। ਹੱਥ ਜੋੜ ਕੇ ਅਰਜ਼ ਕੀਤੀ, "ਦਾਤਾ, ਇਹ ਠੀਕ ਹੈ ਮੈਂ ਮੁਸਲਮਾਨ ਹਾਂ, ਪਰ ਮੇਰੇ ਉੱਤੇ ਭਰੋਸਾ ਕਰੋ। ਮੈਂ ਆਪ ਦਾ ਸੇਵਕ ਹਾਂ, ਮੈਨੂੰ ਕਿਸੇ ਦਾ ਡਰ ਨਹੀਂ। ਆਪ ਮੇਰੇ ਪਾਸ ਰਹੋ, ਮੈਂ ਸੇਵਾ ਕਰਾਂਗਾ। ਹੋਰ ਵੀ ਜੋ ਸੇਵਾ ਦੱਸੋ, ਮੈਂ ਕਰਨ ਨੂੰ ਤਿਆਰ ਹਾਂ। ਮੇਰੇ ਧੰਨ ਭਾਗ, ਜੋ ਮੈਨੂੰ ਆਪ ਦੇ ਦਰਸ਼ਨ ਹੋ ਗਏ। ਮੈਂ ਅਪਰਾਧੀ ਹਾਂ, ਸੇਵਾ ਕਰਕੇ ਮੇਰਾ ਭਲਾ ਹੋ ਜਾਵੇ। ਦੋਜ਼ਖ ਦੀ ਦੋਜ਼ਖ ਦੀ ਅੱਗ ਦਾ ਭੈ ਲੱਗਦਾ ਹੈ।" ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਬਚਨ ਕੀਤਾ, "ਅੱਛਾ, ਅਸੀਂ ਤੇਰੇ ਪਾਸ ਰਹਾਂਗੇ। ਇੱਕ ਕੰਮ ਹੈ ਜੋ ਤੁਸੀਂ ਜ਼ਰੂਰ ਕਰਵਾਓ। ਉਹ ਕੰਮ ਇਹ ਹੈ ਕਿ ਅਸਾਂ ਸੁਣਿਆ ਹੈ ਕਿ ਮਾਤਾ ਜੀ, ਮਾਤਾ ਗੁਜਰੀ ਜੀ ਅਤੇ ਛੋਟੇ ਦੋਵੇਂ।
ਲਾਲ ਸਰਹੰਦ ਦੇ ਨਵਾਬ ਦੇ ਹੱਥ ਆ ਗਏ ਹਨ। ਉਹਨਾਂ ਨਾਲ ਕੀ ਬੀਤੀ ਹੈ, ਉਹ ਕਿਸ ਹਾਲਤ ਵਿੱਚ ਹਨ, ਇਹ ਪਤਾ ਮੰਗਵਾ ਕੇ ਦੇਵੋ। ਰਾਏ ਕੱਲੇ ਨੇ ਉਸ ਵੇਲੇ ਮਾਹੀ ਨਾਮ ਦੇ ਇੱਕ ਆਦਮੀ ਨੂੰ ਸੱਦਿਆ। ਮਾਹੀ ਬਹੁਤ ਤੇਜ਼ ਘੋੜਸਵਾਰ ਤੇ ਹੁਸ਼ਿਆਰ ਆਦਮੀ ਸੀ। ਉਹ ਗੁਰੂ ਜੀ ਦੇ ਚਰਨਾਂ ਨੂੰ ਨਮਸਕਾਰ ਕਰਕੇ ਸਰਹੰਦ ਨੂੰ ਚਲਿਆ ਗਿਆ। ਦੂਸਰੇ ਦਿਨ ਆ ਗਿਆ। ਉਸਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਹਾਲ ਸਤਿਗੁਰੂ ਜੀ ਨੂੰ ਸੁਣਾਇਆ। ਇੱਥੋਂ ਅੱਗੇ ਕੱਲ੍ਹ ਨੂੰ ਸ਼ੁਰੂ ਕਰਾਂਗੇ, ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਬੱਚੀ ਦੇ ਸਿਰ 'ਤੇ ਹੱਥ ਰੱਖ ਕੇ ਅੱਗੇ ਤੋਂ ਸ਼ੁੱਧ ਸੇਵਾ ਕਰਾਉਣੀ, ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।